ਬੋਲ ਆਪਣੇ ਆਪਣੇ ਗੁਰਦੇਵ ਮਹਾਰਾਜ ਕੀ ਜੈ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਘਰ ਮੇਰੇ, ਮੈਂ ਸ਼ਗਨ ਮਨਾਵਾਂ ਤੇਰੇ। ਮੈਂ ਸ਼ਗਨ ਮਨਾਵਾਂ ਤੇਰੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਭੀਲਣੀ ਦੇ ਘਰ ਅੱਜ ਦੇਖੋ ਆਏ ਰਾਮ ਜੀ, ਭੀਲਣੀ ਦੇ ਘਰ ਦੇਖੋ ਆਏ ਅੱਜ ਰਾਮ ਜੀ। ਬੇਰਾਂ ਦਾ ਭੋਗ ਲਗਾਏ ਭਗਵਾਨ ਜੀ, ਬੇਰਾਂ ਦਾ ਭੋਗ ਲਗਾਏ ਭਗਵਾਨ ਜੀ। ਸੋਹਣੇ ਦਰਸ਼ਨ, ਜੈ ਹੋ ਸੋਹਣੇ ਦਰਸ਼ਨ, ਸੋਹਣੇ ਦਰਸ਼ਨ ਪਾਵਾਂ ਤੇਰੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਮੈਂ ਸ਼ਗਨ ਮਨਾਵਾਂ ਤੇਰੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਕਦੋਂ ਦੀ ਪਿਆਸ ਮੈਨੂੰ ਤੇਰੇ ਹੀ ਦੀਦਾਰ ਦੀ, ਕਦੋਂ ਦੀ ਪਿਆਸ ਮੈਨੂੰ ਤੇਰੇ ਹੀ ਦੀਦਾਰ ਦੀ। ਘੜੀ ਅੱਜ ਮੁੱਕੀ ਦਾਤਾ ਮੇਰੇ ਇੰਤਜ਼ਾਰ ਦੀ, ਘੜੀ ਅੱਜ ਮੁੱਕੀ ਦਾਤਾ ਮੇਰੇ ਇੰਤਜ਼ਾਰ ਦੀ। ਮੈਂ ਤਾਂ ਲੈ ਆਈ ਫੁੱਲਾਂ ਵਾਲੇ ਹਾਰ, ਮੈਂ ਤਾਂ ਲੈ ਆਈ ਫੁੱਲਾਂ ਵਾਲੇ ਹਾਰ। ਮੈਂ ਤਾਂ ਸ਼ਗਨ ਮਨਾਵਾਂ ਤੇਰੇ, ਮੈਂ ਤਾਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਮੈਂ ਸ਼ਗਨ ਮਨਾਵਾਂ ਤੇਰੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ।
ਕਿਰਪਾ ਕੀਤੀ ਤੁਸੀਂ ਇਸ ਨਿਮਾਣੀ ਤੇ, ਕਿਰਪਾ ਕੀਤੀ ਤੁਸੀਂ ਇਸ ਨਿਮਾਣੀ ਤੇ। ਧੰਨਵਾਦ ਅੱਜ ਕਰ ਆਇਆ ਦਿਲ ਜਾਨੀਏ, ਧੰਨਵਾਦ ਕਰ ਅੱਜ ਆਇਆ ਦਿਲ ਜਾਨੀਏ। ਓ ਮੇਰੇ ਖਿੜ ਗਏ ਮਨ ਵਾਲੇ ਖੇੜੇ, ਮੇਰੇ ਖਿੜ ਗਏ ਮਨ ਵਾਲੇ ਖੇੜੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ। ਤੁਸੀ ਆਏ ਜੀ, ਆਏ ਜੀ ਸਾਡੇ ਵਿਹੜੇ, ਮੈਂ ਸ਼ਗਨ ਮਨਾਵਾਂ ਤੇਰੇ।